ਅੱਜ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ Sri Guru Arjan Dev Ji ਮਹਾਰਾਜ ਦਾ ਸ਼ਹੀਦੀ ਗੁਰਪੁਰਬ ਬੜੀ ਸ਼ਰਧਾ ਤੇ ਭਾਵਨਾ ਸਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਮਨਾਇਆ ਜਾ ਰਿਹਾ। ਇਸ ਸੰਬੰਧ ਵਿੱਚ ਰੱਖੇ ਗਏ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ। ਉਪਰੰਤ ਅੰਮ੍ਰਿਤਮਈ ਬਾਣੀ ਦਾ ਕੀਰਤਨ ਹੋਇਆ, ਅਰਦਾਸ ਹੋਈ ਹੈ, ਸਮਾਪਤੀ ਹੋਈ। ਹੁਣ ਥੱਲੇ ਦਰਬਾਰ ਸਾਹਿਬ ਦੇ ਵਿੱਚ ਦੀਵਾਨ ਸੱਜਣਗੇ, ਜਿਸ ਵਿੱਚ ਪੰਥ ਦੇ ਮਹਾਨ ਵਿਦਵਾਨ ਸੰਗਤਾਂ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹਾਦਤ ਸੰਬੰਧੀ ਵਿਚਾਰਾਂ ਸਰਵਣ ਕਰਾਉਣਗੇ ਕਿ ਉਹਨਾਂ ਨੇ ਜ਼ਬਰ ਦਾ ਟਾਕਰਾ ਸਬਰ ਦੇ ਨਾਲ ਕਿਉਂ ਕੀਤਾ, ਸਮੇਂ ਦੀ ਹਕੂਮਤ ਨੇ ਉਹਨਾਂ ਨੂੰ ਕਿਉਂ ਇੰਨਾ ਜ਼ਬਰ ਦਾ ਸ਼ਿਕਾਰ ਬਣਾਇਆ, ਉਹਦੇ ਕੀ ਕਾਰਨ ਸਨ। ਇਹ ਸਾਰੇ ਜਿਹੜੇ ਨੇ ਉਹ ਦੀਵਾਨ ਦੇ ਵਿੱਚ ਦੱਸੇ ਜਾਣਗੇ। ਹਰ ਸਾਲ ਦੀ ਤਰ੍ਹਾਂ ਇਹ ਗੁਰਪੁਰਬ ਜਿਹੜਾ ਹੈ ਬੜੀ ਸ਼ਰਧਾ ਭਾਵਨਾ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਨੇ। ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਤੇ ਬੜੀ ਸ਼ਰਧਾ ਦੇ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਤੇ ਇਹ ਸਾਡੀਆਂ ਚਾਰ ਪੁਸ਼ਤਾਂ ਦੇ ਚੱਲੀ ਆ ਰਹੀ ਜੀ। ਇਹ 1904 ਤੋਂ ਸਟਾਰਟ ਹੋਈ ਸੀ। ਸਾਡੇ ਦਾਦਾ ਜੀ ਤੋਂ ਪਹਿਲੇ ਉਹਨਾਂ ਨੇ ਕੀਤਾ ਸੀਗਾ। ਮੈਂ ਤੇ ਉਹਨਾਂ ਨੂੰ ਮਿਲਿਆ ਨਹੀਂ, ਦੇਖਿਆ ਨਹੀਂ, ਲੇਕਿਨ ਉਹਨਾਂ ਤੇ ਚੱਲੀ ਆ ਰਹੀ ਹੈ। ਮਿੱਠੀ ਛਬੀਲ ਕੌਲਿਆਂ ਵਾਲੀ ਕਹਾਉਂਦੀ ਹੈ ਜੀ। ਇੱਥੇ ਪਿੱਤਲ ਦੇ ਕੌਲਿਆਂ 'ਚ ਸਾਰਾ ਹੁੰਦਾ ਸੀ। ਇੱਥੇ ਖੂਹ ਹੁੰਦਾ ਸੀ ਜੀ ਇਸ ਜਗ੍ਹਾ ਦੇ ਉੱਤੇ। ਉਸ ਵੇਲੇ ਖੂਹ ਗੇੜਿਆ ਜਾਂਦਾ ਸੀ। ਖੂਹ ਗੇੜ ਕੇ ਤੇ ਫੇਰ ਜਲ ਕੱਢ ਕੇ ਤੇ ਬਣਾਇਆ ਜਾਂਦਾ ਸੀ ਸਾਰਾ ਕੁਝ। ਤੇ ਸਾਡਾ ਮਿੱਠਾ ਸ਼ਰਬਤ ਬਣਾਇਆ ਜਾਂਦਾ ਸੀ। ਉਸ ਤੋਂ ਬਾਅਦ ਜਦੋਂ ਖੂਹ ਪੂਰਿਆ ਇਹਨਾਂ ਨੇ, ਮਾਡਰਨ ਟੈਕਨੋਲੋਜੀ ਆਈ, ਸੰਗਤਾਂ ਨੇ ਬੜੇ ਇਤਰਾਜ਼ ਕੀਤਾ ਕਿ ਅਸੀਂ ਸੁੱਖ ਨਾਲ ਸੁੱਖੀ, ਇੱਥੇ ਬਹੁਤ ਜ਼ਿਆਦਾ ਸੁੱਖ ਨਾਲ ਸੁੱਖਦੇ ਨੇ ਆਪਣੇ ਕਿ ਇੱਥੇ ਸਾਰਾ ਕੁਝ ਬੜੀਆਂ ਪ੍ਰਾਪਤੀਆਂ ਹੁੰਦੀਆਂ, ਕਿ ਗੁਰੂ ਅਰਜਨ ਸਾਹਿਬ ਜੀ ਨੇ ਇੱਥੇ ਹੀ ਸੁਖਮਨੀ ਸਾਹਿਬ ਉਚਾਰਿਆ ਸੀ ਇਸੇ ਜਗ੍ਹਾ ਤੇ। ਉਦੋਂ ਦੀ ਸਾਨੂੰ ਐਸਜੀਪੀਸੀ ਸਾਨੂੰ ਇਜਾਜ਼ਤ ਦਿੱਤੀ ਹੋਈ ਹੈ ਕਿ ਅਸੀਂ ਅੰਦਰ ਛਬੀਲ ਲਗਾਉਂਦੇ ਹਾਂ, ਪਰ ਇਹ 2 ਦਿਨ ਚੱਲਦੀ ਹੈ। ਇੱਕ ਦਿਨ ਗੁਰਪੁਰਬ ਤੋਂ ਪਹਿਲੇ ਸ਼ਾਮ ਨੂੰ ਤੇ ਦੂਸਰਾ ਸਾਰਾ ਦਿਨ। ਐਸਜੀਪੀਸੀ ਸਾਨੂੰ ਬੜੀ ਕੋਆਪਰੇਸ਼ਨ ਦਿੰਦੀ ਹੈ ਔਰ ਸਾਧ ਸੰਗਤ ਵੀ ਉੱਥੇ ਬਹੁਤ ਜ਼ਿਆਦਾ ਇੰਨੇ ਕਿ ਸਾਡੇ ਕੋਲ ਇਕੱਠੀ ਹੋ ਜਾਂਦੀ ਹੈ ਤੇ ਸਾਨੂੰ ਤੇ ਕਈ ਵਾਰੀ ਦੁੱਧ ਤੇ ਮਿੱਠੇ ਦੇ ਨਾਲ ਹੀ ਛਬੀਲ ਲਾਣੀ ਪੈਂਦੀ, ਪਾਣੀ ਪਾਉਣ ਦੀ ਲੋੜ ਹੀ ਨਹੀਂ ਪੈਂਦੀ। ਸਭ ਉਹਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ।
ਕਿਹੜੇ ਦਿਹਾੜੇ ਦੇ ਸੰਬੰਧ ਵਿੱਚ?
ਇਹ 1904 ਤੇ ਚੱਲੀ ਆ ਰਹੀ।
ਕਿਹੜੇ ਦਿਹਾੜੇ ਦੇ ਸੰਬੰਧ 'ਚ ਅੱਜ ਗੁਰੂ ਅਰਜਨ?
ਇਹ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਉੱਤੇ।
ਅੱਜ ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਜੋ ਸ਼ਹੀਦਾਂ ਦੇ ਸਰਤਾਜ ਨੇ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਜਿਹੜਾ ਹੈ, ਉਹ ਗੁਰਦੁਆਰਾ ਰਾਮਸਰ ਸਾਹਿਬ ਤੇ ਸਮੁੱਚੀਆਂ ਸੰਗਤਾਂ ਜਿੱਥੇ ਜਿੱਥੇ ਕੋਈ ਸਿੱਖ ਰਹਿੰਦਾ ਹੈ, ਉਹ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੀਆਂ ਨੇ। ਸੋ ਮੈਂ ਸਮਝਦਾ ਹਾਂ ਕਿ ਇਹ ਮੁਗਲ ਰਾਜ ਦੀ ਬਹੁਤ ਵੱਡੀ ਆਪਣੀ ਜਿਹੜੀ ਹੈ ਸਿਖਰ ਸੀ ਜ਼ੁਲਮ ਦੀ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਔਰ ਸਿਰ 'ਚ ਤੱਤਾ ਰੇਤਾ ਪਾਇਆ ਗਿਆ ਔਰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਸੋ ਹਕੂਮਤ ਚਾਹੁੰਦੀ ਸੀ ਵੀ ਉਹ ਆਪਣਾ ਧਰਮ ਬਦਲ ਲੈਣ ਔਰ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ, ਉਹਦੇ 'ਚ ਗੁਰਬਾਣੀ ਜਿਹੜੀ ਹੈ, ਉਹਨੂੰ ਉਹਦੇ 'ਚ ਰਲਗੱਡ ਕਰ ਦੇਣਾ। ਉਹਨਾਂ ਕਿਹਾ ਨਹੀਂ, ਇਹ ਨਹੀਂ ਹੋ ਸਕਦਾ ਕਦੇ। ਔਰ ਉਹਨਾਂ ਨੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਉਹਨਾਂ ਨੇ ਸ਼ਾਂਤ ਚਿੱਤ ਰਹਿ ਕੇ ਔਰ ਸੰਸਾਰ ਨੂੰ ਦੱਸਿਆ ਕਿ ਜੇ ਸ਼ਹੀਦੀ ਵੀ ਦੇਣੀ ਹੈ ਤੇ ਬੜੇ ਸਹਿਜ, ਬੜੇ ਧੀਰਜ ਔਰ ਬਹੁਤ ਸਮੁੰਦਰ ਜਿੱਡਾ ਜੇਰਾ ਕਰਕੇ ਜਿਹੜਾ ਹੈ ਉਹ ਸ਼ਹੀਦੀ ਜਿਹੜੀ ਸੀ ਪ੍ਰਾਪਤ ਕੀਤੀ। ਔਰ ਮੁਗਲ ਰਾਜ ਦੀਆਂ ਜੜ੍ਹਾਂ ਜਿਹੜੀਆਂ ਸੀ ਉਦੋਂ ਤੋਂ ਹੀ ਪੁੱਟਣੀਆਂ ਸ਼ੁਰੂ ਹੋ ਗਈਆਂ ਸੀ, ਜਦੋਂ ਗੁਰੂ ਛੇਵੇਂ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਰਚਨਾ ਕਰਕੇ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ। ਉਹਨਾਂ ਕਿਹਾ, ਲਿਆਓ ਹੁਣ ਚੰਗੇ ਘੋੜੇ, ਚੰਗੇ ਸ਼ਸਤਰ, ਹੁਣ ਜ਼ੁਲਮ ਦੀ ਹੱਦ ਹੋ ਗਈ ਹੈ ਔਰ ਜੰਗ ਲੜਨੀ ਪਊਗੀ। ਚਾਰ ਜੰਗਾਂ ਉਹਨਾਂ ਲੜੀਆਂ, ਚੌਂ ਚ ਫਤਿਹ।
ਦਿਹਾੜਾ ਮਨਾਇਆ ਜਾ ਰਿਹਾ ਜੀ, ਅੱਜ ਦਿਹਾੜਾ ਮਨਾਇਆ ਜਾ ਰਿਹਾ ਗੁਰੂ
ਅੱਜ ਉਹਨਾਂ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹ ਸਬਰ, ਸੰਤੋਖ ਅਤੇ ਧੀਰਜ ਦਾ ਸਭ ਤੋਂ ਵੱਡਾ ਜੇ ਕੋਈ ਸਮੁੰਦਰ ਸੀ ਤੇ ਗੁਰੂ ਪੰਜਵੇਂ ਪਾਤਸ਼ਾਹ ਜੀ। ਅਸੀਂ ਉਹਨਾਂ ਦੀ ਸ਼ਹੀਦੀ ਨੂੰ ਨਤਮਸਤਕ ਹੋਣ ਵਾਸਤੇ ਸਮੇਤ ਪਰਿਵਾਰ ਇੱਥੇ ਪਹੁੰਚੇ ਹਾਂ ਔਰ ਹਰੇਕ ਨਾਨਕ ਨਾਮ ਲੇਵਾ ਸਿੱਖ ਨੂੰ ਉਹਨਾਂ ਦੀ ਸ਼ਹੀਦੀ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਤੇ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।